ਲਿਖਿਆ ਪੜ੍ਹ ਲਿਆ ਹੋਣਾ ਕਿ ਇੱਕ ਪਿੰਡ 'ਚ ਤਿੰਨ ਤਿੰਨ ਗੁਰੂ ਘਰ ਹੈ। ਤੁਸੀਂ ਦੇਖੀ ਹੋਣੇ, ਤਿੰਨ ਨਹੀਂ ਤਾਂ ਦੋ ਹੈਗੇ ਆ ਅੱਡੋ ਅੱਡ, ਸ਼ਮਸ਼ਾਨ ਘਾਟ ਵੀ ਅੱਡੋ ਅੱਡ ਆ, ਬਾਹਲੀ ਗੱਲ ਤਾਂ ਦੂਰ ਦੀ ਹੈ। ਮੈਨੂੰ ਅੱਜ ਇੱਕ ਕਿਸੇ ਬੇਲੀ ਨੇ ਮੇਰੀ ਗੱਲ ਸੁਣਾਈ ਤੇ ਮੈਂ ਇਹ ਗਾਣਾ ਤਾਂ ਕਾਫੀ ਦੇਰ ਦਾ ਲਿਖਿਆ ਸੀ। ਮੈਂ ਸਾਰਾ ਗਾਣਾ ਤੜਕੇ ਅੱਠ ਵਜੇ ਆਪਣੇ ਚੈਨਲ ਤੇ ਪਾਇਆ ਹੋਇਆ, ਤੜਕੇ ਅੱਠ ਵਜੇ ਪਬਲਿਕ ਹੋ ਜਾਊਗਾ। ਉਹ ਸਾਰਾ ਗਾਣਾ ਤੁਸੀਂ ਜ਼ਰੂਰ ਸੁਣਿਓ ਤੇ ਉਹਦਾ ਮੈਂ ਤੁਹਾਨੂੰ ਇੱਕ ਪਹਿਰਾ ਸੁਣਾ ਦਿੰਦਾ। ਗੱਲਾਂ ਉਹਦੇ ਚ ਕੌੜੀਆਂ ਨੇ ਪਰ ਸੱਚੀਆਂ ਨੇ। ਉਹ ਮੈਂ ਤੁਹਾਨੂੰ ਸੁਣਾਉਣਾ ਵੀ ਆਪਣੇ ਪਿੰਡਾਂ 'ਚ ਅੱਜ ਕੱਲ੍ਹ ਕੀ ਚੱਲ ਰਿਹਾ, ਉਹਦੇ ਬਾਰੇ ਗੱਲ ਹੈ। ਹੋ ਘੱਟ ਨੇ ਸਕੂਲ ਇੱਥੇ, ਡੇਰੇ ਵੱਧ ਨੇ, ਪਿੰਡਾਂ ਵਿੱਚ ਜਾਤ ਪਾਤ ਵਾਲੇ ਜੱਬ ਨੇ। ਘੱਟ ਨੇ ਸਕੂਲ ਇੱਥੇ, ਡੇਰੇ ਵੱਧ ਨੇ, ਹੋ ਪਿੰਡਾਂ ਵਿੱਚ ਜਾਤ ਪਾਤ ਵਾਲੇ ਜੱਬ ਨੇ। ਇੱਕ ਪਿੰਡ ਤਿੰਨ ਗੁਰੂ ਘਰ ਹੋ ਗਏ, ਓਏ ਇੱਕ ਪਿੰਡ ਗੁਰੂ ਘਰ ਤਿੰਨ ਹੋ ਗਏ। ਜਾਤ ਹੰਕਾਰੀਆਂ ਨੇ ਵੰਡੀ ਪਾਈ ਆ, ਦੇਖੀਆਂ ਸਕੂਲ ਦੀਆਂ ਛੱਤਾਂ ਚੋਂਦੀਆਂ, ਆ ਸਿੱਖਿਆ ਕ੍ਰਾਂਤੀ ਕਾਗਜ਼ਾਂ 'ਚ ਆਈ ਆ। ਦੇਖੀਆਂ ਸਕੂਲ ਦੀਆਂ ਛੱਤਾਂ ਚੋਂਦੀਆਂ, ਆ ਸਿੱਖਿਆ ਕ੍ਰਾਂਤੀ ਕਾਗਜ਼ਾਂ 'ਚ ਆਈ ਆ। ਓਏ ਸਿੱਖਿਆ ਕ੍ਰਾਂਤੀ ਕਾਗਜ਼ਾਂ 'ਚ ਆਈ ਆ। ਜਿਹੜੀ ਸਿੱਖਿਆ ਕ੍ਰਾਂਤੀ ਆ ਭਰਾਵੋ, ਇਹ ਸਿਰਫ ਕਾਗਜ਼ਾਂ 'ਚ ਆਈ ਆ। ਮੈਨੂੰ ਇੱਕ ਮੇਰਾ ਮਿੱਤਰ ਆ, ਉਹਨੇ ਮੈਨੂੰ ਅੱਜ ਗੱਲ ਸੁਣਾਈ ਇੱਕ। ਉਹ ਮੇਰੇ ਨਾਲ ਗੱਲਾਂ ਕਾਫੀ ਕਰ ਲੈਂਦਾ ਫੋਨ ਤੇ। ਮੈਨੂੰ ਉਹ ਕਹਿੰਦਾ ਜਿਹੜਾ ਸਾਡੇ ਪਿੰਡ ਵਾਲਾ ਸਕੂਲ ਹੈ, ਕਹਿੰਦਾ ਬਾਈ, ਉਹਦੇ ਬਾਰੇ ਉਹ ਗੱਲ ਕਰ ਰਿਹਾ ਸੀ। ਕਹਿੰਦਾ ਉੱਥੇ ਯਾਰ ਕਈ ਕੰਮ ਕਰਾਉਣ ਵਾਲੇ ਆ ਸਕੂਲ ਦੇ ਵਿੱਚ, ਤੇ ਕਹਿੰਦਾ ਜਦੋਂ ਅਸੀਂ ਪਿੰਡ ਚੋਂ ਕੋਈ ਬਾਸ਼ ਇਕੱਠੀ ਕਰਦੇ ਆ ਤਾਂ ਕਹਿੰਦਾ ਕੋਈ ਪੰਜਾਹ ਦਿੰਦਾ, ਕੋਈ ਦਸ ਰੁਪਈਏ ਦਿੰਦਾ, ਕੋਈ ਵੀਹ ਦਿੰਦਾ, ਕੋਈ ਕਿੰਨੇ ਦਿੰਦਾ। ਕਹਿੰਦਾ ਵੀ ਜ਼ੋਰ ਮਾਰ ਕੇ ਅਸੀਂ ਜਦੋਂ ਬਾਸ਼ ਇਕੱਠੀ ਕਰਦੇ ਹਾਂ ਸਕੂਲ ਵਾਸਤੇ ਤਾਂ ਪੰਜ ਛੇ ਹਜ਼ਾਰ ਰੁਪਈਆ ਮਸਾਂ ਹੁੰਦਾ ਸਾਰੇ ਪਿੰਡ 'ਚੋਂ। ਤੇ ਕਹਿੰਦਾ ਵੀ ਸਾਡੇ ਜਿਹੜਾ ਗੁਰੂ ਘਰ ਹੈ, ਦੋ ਗੁਰੂ ਘਰ ਆ ਸਾਡੇ ਪਿੰਡ, ਤੇ ਕਹਿੰਦਾ ਵੀ ਮੇਰੇ ਖਿਆਲ ਨਾਲ ਵੀ ਇੱਕ ਗੁਰੂ ਘਰ ਤੇ ਨਾ ਵਾਲਾ ਦੋ ਕਰੋੜ ਰੁਪਈਆ ਲਾਤਾ ਹੋਊ ਇੱਕ ਗੁਰੂ ਘਰ ਤੇ। ਮੰਨ ਲਓ ਦੋ ਗੁਰੂ ਘਰ ਹੈ, ਚਾਰ ਕਰੋੜ ਰੁਪਈਆ। ਇਹ ਆਪਣੇ ਲੋਕਾਂ ਦੀ ਮਾਨਸਿਕਤਾ ਹੈ। ਇੱਥੇ ਹੋ ਸਕਦਾ ਹੈ ਮੇਰਾ ਵੀ ਕਈ ਲੋਕ ਵਿਰੋਧ ਕਰਨ ਜਾਂ ਮੈਨੂੰ ਮਾੜਾ ਕਹਿਣ ਵੀ ਤੂੰ ਗੁਰੂ ਘਰ ਬਾਰੇ ਇੱਦਾਂ ਕਿਉਂ ਸੋਚਦਾ, ਗੁਰੂ ਘਰ ਤੇ ਵੀ ਪੈਸਾ ਲਾਉਣਾ ਚਾਹੀਦਾ। ਮੈਂ ਲਾਉਣਾ ਚਾਹੀਦਾ, ਮੈਂ ਮੰਨਦਾ। ਉੱਥੇ ਆਪਾਂ ਕੀ ਕਰਨਾ, ਮੱਥਾ ਟੇਕਣਾ ਜਾਂ ਕੋਈ ਜਦੋਂ ਭੋਗ ਹੈ। ਆਪਾਂ ਇਹ ਨਹੀਂ ਕਹਿੰਦੇ ਵੀ ਜਮਾਂ ਗੁਰੂ ਘਰ ਤੇ ਤੁਸੀਂ ਕੁਛ ਕਰੋ ਹੀ ਨਾ ਯਾਰ, ਕਰੋ ਪਰ ਲਿਮਟ ਦਾ, ਪਰ ਪਹਿਲ ਤੁਸੀਂ ਉਸ ਚੀਜ਼ ਨੂੰ ਦਿਓ ਜਿੱਥੇ ਆਪਣਾ ਭਵਿੱਖ ਬਣਨਾ ਆਪਣੇ ਜਵਾਕਾਂ ਦਾ।
ਹੁਣ ਬਾਹਲੇ ਲੋਕ, ਮੈਂ ਪਹਿਲਾਂ ਵੀ ਇਹ ਗੱਲ ਕਰੀ ਸੀ, ਮੇਰਾ ਵਿਰੋਧ ਕਰਿਆ ਸੀ ਕਈ ਲੋਕਾਂ ਨੇ ਕਿ ਯਾਰ ਤੂੰ ਜਿਵੇਂ ਉਹ ਕਹਿੰਦੇ ਹੁੰਦੇ ਆ ਨਾ, ਕੀ ਆਦੇ ਆ, ਨਾਸਤਿਕ ਹੈ, ਕਹਿੰਦੇ ਤੂੰ ਰੱਬ ਨੂੰ ਮੰਨਦਾ ਨਹੀਂ, ਇਹ ਗੱਲ ਕਹਿੰਦੇ ਆ ਲੋਕ। ਪਰ ਭਰਾਵੋ, ਜਿਹੜੀ ਗੱਲ ਸੱਚ ਹੈ ਉਹ ਸੱਚ ਕਹਿਣੀ ਚਾਹੀਦੀ ਹੈ। ਤੁਸੀਂ ਮੈਨੂੰ ਦੱਸ ਦਿਓ ਵੀ ਗੁਰੂ ਜਿਹੜਾ ਕੋਈ ਕਿਸੇ ਧਾਰਮਿਕ ਸਥਾਨ ਤੇ ਪੈਸਾ ਲਾਇਆ ਚੰਗਾ, ਜਿਹੜਾ ਸਕੂਲ ਹੈ ਜਾਂ ਸਕੂਲ ਤੇ ਪੈਸਾ ਲਾਉਣਾ ਚਾਹੀਦਾ? ਪਰ ਆਪਣੇ ਜਿਹੜੇ ਥੋੜ੍ਹੇ ਜਿਹੇ ਨਾ ਪਿੰਡਾਂ 'ਚ ਜਿਹੜੇ ਮੂਹਰਲੇ ਬਣੇ ਹੁੰਦੇ ਆ, ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਹੁੰਦਾ, ਉਹ ਕਹਿੰਦੇ ਹੁੰਦੇ ਆ ਵੀ ਰੱਬ ਸਾਡੀ ਜੇਬ 'ਚ ਹੈ। ਇੱਕ ਗੱਲ ਹੋਰ ਵੀ ਹੈ, ਜੇ ਕੋਈ ਮੋਨਾ ਬੰਦਾ ਹੈ, ਉਹ ਕਹਿੰਦਾ ਵੀ ਜਿਹੜਾ ਕੋਈ ਕੇਸਾਧਾਰੀ ਹੈ ਉਹ ਇਹ ਸਮਝਦਾ ਵੀ ਰੱਬ ਮੇਰੀ ਤਾਂ ਜੇਬ 'ਚ ਹੈ, ਜਿਹੜੇ ਆਹ ਮੋਨੇ ਹੈ ਇਹਨਾਂ ਇਹ ਰੱਬ ਬਾਰੇ ਕੁਛ ਨਹੀਂ ਜਾਣਦੇ। ਸੋ ਧੰਨਵਾਦ ਬਾਈ ਜਿਹੜੇ ਕਮੈਂਟ ਕਰਦੇ ਹੋ। ਇੱਕ ਨਾ ਕੱਲ੍ਹ ਭਰਾ ਨੇ ਕਮੈਂਟ ਕਰਿਆ ਸੀਗਾ, ਉਹਦੇ ਬਾਰੇ ਵੀ ਆਪਾਂ ਗੱਲ ਕਰਦੇ ਹਾਂ। ਉਹ ਵੀਰ ਮੈਨੂੰ ਕਹਿੰਦਾ ਸੀ ਬਾਈ ਤੇਰਾ ਨੰਬਰ ਦੇ, ਅਸੀਂ ਤੇਰੀ ਮਦਦ ਕਰ ਦਿੰਦੇ ਹਾਂ। ਤਾਂ ਮੇਰੀ ਬੇਨਤੀ ਆ ਬਾਈ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਕਿ ਮੈਨੂੰ ਐਦਾਂ ਮੈਨੂੰ ਮਦਦ ਨਹੀਂ ਚਾਹੀਦੀ। ਮੈਂ ਜਦੋਂ ਕੱਲ੍ਹ ਨੂੰ ਕੋਈ ਗਾਣਾ ਰਿਕਾਰਡ ਕਰਾਇਆ, ਜੇ ਮੈਨੂੰ ਰੱਬ ਨਾ ਕਰੇ ਲੋੜ ਪੈ ਗਈ, ਕੋਸ਼ਿਸ਼ ਤਾਂ ਮੈਂ ਇਹ ਕਰੂੰ ਕਿ ਮੈਂ ਆਪਦੀ ਮਿਹਨਤ ਕਰਕੇ ਕਰਾਵਾਂ, ਹੈ ਨਾ। ਤੁਸੀਂ ਬਸ ਮੇਰੀ ਵੀਡੀਓ ਲਾਇਕ, ਸ਼ੇਅਰ, ਕਮੈਂਟ ਤੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਦਿਆ ਕਰੋ, ਇਹ ਤੁਹਾਡੀ ਮਿਹਰਬਾਨੀ ਹੈ। ਪੈਸੇ ਦੀ ਮੈਨੂੰ ਬਾਈ ਕੋਈ ਲੋੜ ਨਹੀਂ, ਤੁਹਾਡਾ ਤੁਸੀਂ ਇੰਨੀ ਸਪੋਰਟ ਕਰ ਦਿੰਦੇ ਹੋ, ਇਹੀ ਬਹੁਤ ਹੈ ਤੁਹਾਡੇ ਕੋਲ। ਮੈਂ ਧੰਨਵਾਦ ਆ ਉਸ ਭਰਾ ਦਾ, ਉਹ ਵੀਰ ਨੇ ਮੈਨੂੰ ਕਿਹਾ ਸੀ ਬਾਈ ਤੇਰਾ ਨੰਬਰ ਦੇ। ਸੋ ਮੈਨੂੰ ਵੀਰੇ ਪੈਸੇ ਦੀ ਕੋਈ ਲੋੜ ਨਹੀਂ, ਤੁਸੀਂ ਬਸ ਮੈਨੂੰ ਸਪੋਰਟ ਕਰ ਦਿਆ ਕਰੋ। ਜਿਹੜੀਆਂ ਮੇਰੀਆਂ ਹੁਣ ਜਿਵੇਂ ਮੈਂ ਤੜਕੇ ਗਾਣਾ ਜਿਹੜਾ ਪਾਇਆ ਥੋੜ੍ਹਾ ਜਿਹਾ ਹੈ ਤਾਂ ਉਹ ਮੈਂ ਜਿਵੇਂ ਹੁਣ ਮੇਰੀ ਮਾਂ ਹੈ, ਮੈਂ ਉਹਨੂੰ ਸੁਣਾ ਦਿੰਦਾ ਕਈ ਵਾਰੀ, ਉਹ ਕਹਿੰਦੀ ਹੈ ਨਹੀਂ ਤੇਰਾ ਵਿਰੋਧ ਕਰਨਗੇ ਲੋਕ। ਪਰ ਮੈਂ ਇਹ ਨਹੀਂ ਕਹਿੰਦਾ ਵੀ ਜਾਂ ਆਪਾਂ ਕਿਸੇ ਗੁਰੂ ਘਰ ਨੂੰ, ਡੇਰੇ ਨੂੰ ਜਾਂ ਕਿਸੇ ਨੂੰ ਵੀ ਮੰਨੋ ਨਾ ਮੰਨੋ, ਤੁਸੀਂ ਸਭ ਨੂੰ ਜਿੱਥੇ ਤੁਹਾਡਾ ਮਨ ਹੈ ਮੱਥਾ ਟੇਕੋ। ਪਰ ਬਾਈ ਇੱਕ ਗੱਲ ਇਹ ਵੀ ਹੈਗੀ ਨਾ ਵੀ ਆਪਾਂ ਜਿੱਥੇ ਆਪਣੇ ਬੱਚੇ ਪੜ੍ਹਦੇ ਆ ਜਾਂ ਗਰੀਬ ਵਰਗ ਦੇ ਬੱਚੇ ਜ਼ਿਆਦਾ ਪੜ੍ਹਦੇ ਆ, ਇੱਕ ਗੱਲ ਮੈਂ ਹੋਰ ਵੀ ਦੱਸ ਦਿੰਦਾ ਤੁਹਾਨੂੰ, ਜਿਹੜੇ ਸਰਕਾਰੀ ਸਕੂਲਾਂ 'ਚ ਗਰੀਬ ਮਜ਼ਦੂਰ ਭਾਈਚਾਰੇ ਦੇ ਬੱਚੇ ਪੜ੍ਹਦੇ ਆ, ਅਸੀਂ ਮੈਂ ਸਰਕਾਰੀ ਸਕੂਲ 'ਚ ਪੜ੍ਹਿਆ ਹੋਇਆ, ਮੇਰੇ ਫਾਦਰ ਹੋਰੇ ਵੀ ਸਰਕਾਰੀ ਸਕੂਲ 'ਚ ਪੜ੍ਹੇ ਆ। ਮੇਰਾ ਬੇਟਾ ਮੈਂ ਪ੍ਰਾਈ ਪ੍ਰਾਈਵੇਟ ਸਕੂਲ 'ਚ ਲਾਇਆ ਸੀ। ਮੈਂ ਤੁਹਾਨੂੰ ਆਪਦੀ ਹੱਡ ਬੀਤੀ ਦੱਸ ਦਿੰਦਾ, ਜਦੋਂ ਲੋਕਡਾਊਨ ਆਏ ਆ ਉਦੋਂ ਬੱਚੇ ਉਦੋਂ ਸਕੂਲ ਲੱਗੇ ਨਹੀਂ ਵਾਹਵਾ ਟਾਈਮ, ਅਤੇ ਉਦੋਂ ਬਾਅਦ ਜਿਹੜੇ ਸਾਡੇ ਪਿੰਡ ਵਾਲੇ ਟੀਚਰ ਸੀਗੇ ਉਹ ਸਾਡੇ ਘਰਾਂ 'ਚ ਘਰੇ ਆਇਆ ਕਰਨ ਵੀ ਤੁਸੀਂ ਬੱਚਿਆਂ ਨੂੰ ਇੱਥੇ ਲਾਓ। ਤਾਂ ਮੈਂ ਸ਼ਾਮ ਦਾ ਵੇਲਾ, ਮੈਂ ਤੁਹਾਨੂੰ ਝੂਠ ਨਹੀਂ ਬੋਲਦਾ, ਮੇਰਾ ਬੱਚਾ ਜਦੋਂ ਪ੍ਰਾਈਵੇਟ 'ਚ ਪੜ੍ਹਦਾ ਸੀਗਾ ਬਾਈ ਨਿੱਲ ਸੀਗਾ, ਉਹਨੂੰ ਬਹੁਤ ਘੱਟ ਆਉਂਦਾ ਸੀ। ਪਰ ਉਹ ਹੁਣ ਮੈਡਮ ਦੀ ਡੈਥ ਹੋ ਗਈ, ਬਹੁਤ ਮਾੜਾ ਹੋਇਆ, ਉਹਨਾਂ ਨੂੰ ਕੈਂਸਰ ਦੀ ਬਿਮਾਰੀ ਹੋ ਗਈ ਸੀ। ਆਪਾਂ ਤਾਂ ਮੈਂ ਤਾਂ ਇਹ ਵੀ ਕਹਿਣਾ ਬਾਈ ਹੈ ਨਾ, ਜਿਹੜੇ ਹੁਣ ਆਪਾਂ ਲੀਡਰ ਹੈ, ਲੀਡਰਾਂ ਨੂੰ ਆਪਾਂ ਕਹਿ ਦਿੰਦੇ ਹਾਂ ਜੀ ਸਾਡੇ ਗਲੀਆਂ ਨਾਲੀਆਂ ਬਣਾ ਦਿਓ, ਇਹੋ ਜਿਹਾ ਚੀਜ਼ ਤੁਸੀਂ ਮੰਗੋ ਹੀ ਨਾ ਯਾਰ। ਜਿਹੜੇ ਕੋਈ ਲੀਡਰ ਤੋਂ ਕੀ ਮੰਗਣਾ, ਉਹਨਾਂ ਨੂੰ ਕਹੋ ਵੀ ਸਾਨੂੰ ਵਧੀਆ ਹਸਪਤਾਲ ਦਿਓ, ਜਿਹਦੇ 'ਚ ਸਾਡਾ ਕੋਈ ਜਿਹੜਾ ਆਮ ਬੰਦਾ ਜਾਂ ਕੋਈ ਆਪਣੇ ਵਰਗਾ ਹੈ ਨਾ, ਜਿਵੇਂ ਮੇਰੇ ਫਾਦਰ ਸਾਹਿਬ ਕੈਂਸਰ ਦੀ ਬਿਮਾਰੀ ਨਾਲ ਮਰੇ ਆ, ਉਹ ਇਲਾਜ ਅਸੀਂ ਬਹੁਤ ਕਰਾਇਆ, ਪਰ ਹੁਣ ਛੋਟਾ ਜ਼ਿਮੀਂਦਾਰ ਆ ਜਿਹੜਾ ਜਾਂ ਕੋਈ ਆਮ ਵਰਗ ਦਾ ਬੰਦਾ, ਉਹ ਕਿੰਨਾ ਕੁ ਪੈਸਾ ਲਾ ਦੂਗਾ ਦੱਸੋ? ਫਿਰ ਵੀ ਬਾਹ ਲਾਉਂਦਾ ਅਗਲਾ ਹੈ ਨਾ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਜ਼ਮੀਨ ਵਾਲਾ, ਚਾਹੇ ਕੋਈ ਬੇਜ਼ਮੀਨ ਹੈ, ਉਹ ਆਪਦੀ ਬਾਹ ਲਾਉਂਦਾ ਜੇ ਉਹਨਾਂ ਦੇ ਪਰਿਵਾਰ 'ਚ ਕੋਈ ਬਿਮਾਰ ਹੋ ਜੇ। ਪਰ ਸਰਕਾਰਾਂ ਤੋਂ ਬਈ ਆਪਾਂ ਸਿਰਫ ਇਹ ਚੀਜ਼ ਮੰਗੋ ਕਿ ਸਾਨੂੰ ਵਧੀਆ ਫੈਸਿਲਿਟੀ ਦਿਓ, ਇਲਾਜ ਸਸਤੇ ਹੋਣ, ਚੰਗੇ ਹਸਪਤਾਲ ਦਿਓ, ਚੰਗੇ ਸਾਡੇ ਬੱਚਿਆਂ ਨੂੰ ਸਕੂਲ ਦਿਓ। ਹੁਣ ਉਹ ਅੱਜ ਮੇਰਾ ਮਨ ਬੜਾ ਦੁਖੀ ਹੋਇਆ, ਉਹ ਕਹਿੰਦਾ ਬਾਈ ਸਾਡੇ ਸਕੂਲ 'ਤੇ ਕਹਿੰਦਾ ਕਈ ਕੰਮ ਕਰਨ ਵਾਲੇ ਆ, ਕਹਿੰਦਾ ਜਦੋਂ ਅਸੀਂ ਬਾਸ਼ ਇਕੱਠੀ ਕਰਦੇ ਹਾਂ, ਕਹਿੰਦਾ ਮੈਂ ਝੂਠ ਨਹੀਂ ਬੋਲਦਾ, ਕਹਿੰਦਾ ਯਾਰ ਕੋਈ ਵੀਹ ਰੁਪਈਏ ਦਿੰਦਾ, ਕੋਈ ਕਹਿੰਦਾ ਦਸ ਰੁਪਈਏ ਦਿੰਦਾ, ਕਹਿੰਦਾ ਫਿਰ ਉਹ ਪੰਜ ਚਾਰ ਹਜ਼ਾਰ ਨਾਲ ਆਪਾਂ ਕੀ ਲਾ ਦਿਆਂਗੇ ਸਕੂਲ 'ਚ। ਸੋ ਮੇਰੀ ਬੇਨਤੀ ਆ ਭਰਾਵੋ, ਜਿਹੜੇ ਨੌਜਵਾਨ ਭਰਾ ਹੈ ਮੇਰੀ ਉਹਨਾਂ ਨੂੰ ਬੇਨਤੀ ਆ ਹੈ ਨਾ ਕਿ ਤੁਸੀਂ ਮੂਹਰੇ ਆਓ ਬਾਈ, ਆਪਾਂ ਜਿਹੜਾ ਕੋਈ ਸਿੱਖਿਆ ਦਾ ਮਿਆਰ ਹੈ ਉਹਨੂੰ ਉੱਚਾ ਚੱਕੀਏ। ਅਤੇ ਲੀਡਰ ਜੇ ਕੋਈ ਆਉਂਦਾ ਆਪਣੇ ਵੋਟਾਂ ਲੈਣ, ਚਾਹੇ ਕੋਈ ਕਿਸੇ ਪਾਰਟੀ 'ਚ ਆ, ਮੈਂ ਇਹ ਨਹੀਂ ਕਹਿੰਦਾ, ਤੁਸੀਂ ਜਿਹੜੀ ਪਾਰਟੀ ਨੂੰ ਮਰਜ਼ੀ ਸਪੋਰਟ ਕਰੋ। ਸਭ ਤੋਂ ਵੱਧ ਤਾਂ ਜਿਹੜਾ ਮੈਂ ਸੋਚਦਾ, ਮੇਰਾ ਦਿਮਾਗ ਹੈ, ਮੈਂ ਤਾਂ ਇਹ ਕਹਿਣਾ ਵੀ ਪਿੰਡਾਂ 'ਚ ਨੌਜਵਾਨ ਹੈ, ਸ਼ਹਿਰਾਂ 'ਚ ਨੌਜਵਾਨ ਹੈ, ਆਪਣਾ ਇੱਕ ਗਰੁੱਪ ਬਣੇ, ਗਰੁੱਪ ਬਣੇ, ਉਹਨਾਂ ਦੀਆਂ ਸ਼ਰਤਾਂ ਹੀ ਇਹ ਹੋਣ ਵੀ ਜੇ ਕੱਲ੍ਹ ਨੂੰ ਕੋਈ ਲੀਡਰ ਆਪਾਂ ਤੋਂ ਵੋਟਾਂ ਲੈਣ ਆਉਂਦਾ, ਆਪਣੇ ਇਲਾਕੇ 'ਚ ਵਧੀਆ ਹੋਸਪਿਟਲ ਹੋਵੇ, ਵਧੀਆ ਉੱਥੇ ਡਾਕਟਰ ਹੋਣ। ਆਪਾਂ ਇਹ ਵੀ ਨਹੀਂ ਕਹਿੰਦੇ ਵੀ ਜਮਾਂ ਫਰੀ ਇਲਾਜ ਹੋਵੇ, ਜਿਹੜਾ ਹੁਣ ਮਜ਼ਦੂਰ ਭਾਈਚਾਰਾ ਚਲੋ ਉਹਨਾਂ ਦਾ ਫਰੀ ਕਰ ਦਿਓ, ਜਿਹੜਾ ਕੋਈ ਜ਼ਮੀਨ ਜਾਇਦਾਦ ਵਾਲਾ ਜਿਹਦੇ ਕੋਲੇ ਮਾੜੀ ਮੋਟੀ ਵੀ ਹੈਗੀ, ਚਲੋ ਉਹਨੂੰ ਥੋੜ੍ਹਾ ਜਿਹਾ ਇਲਾਜ ਸਸਤਾ ਦੇ ਦਿਓ। ਇਹ ਚੀਜ਼ਾਂ ਜੇ ਆਪਾਂ ਮੰਗਾਂਗੇ ਬਾਈ, ਆਪਾਂ ਕਾਮਯਾਬ ਫੇਰ ਹੋਵਾਂਗੇ। ਆਪਣੇ ਲੋਕ ਕਾਹਤੇ ਹੈ, ਉਹ ਸਾਡੀ ਨਾਲੀ ਬਣਾ ਦੀ, ਉਹ ਸਾਡੀ ਗਲੀ ਪੱਕੀ ਕਰਦੀ, ਇਹ ਚੀਜ਼ਾਂ 'ਚ ਆਪਾਂ ਮਾਰ ਖਾ ਗਏ ਬਾਈ। ਲੀਡਰਾਂ ਦਾ ਇਹ ਤਾਂ ਕੰਮ ਹੁੰਦਾ ਹੀ ਹੈ ਜਿਹੜਾ, ਚਲੋ ਆਪਾਂ ਇਹ ਵੀ ਨਹੀਂ ਕਹਿੰਦੇ ਕੋਈ ਆਟਾ ਦਾਲ ਦੇ ਮੈਂ ਵਿਰੁੱਧ ਨਹੀਂ ਹੈਗਾ, ਮੈਂ ਜਿਵੇਂ ਪਹਿਲਾਂ ਵੀ ਕਿਹਾ ਕਿ ਚਲੋ ਗਰੀਬ ਮਜ਼ਦੂਰ ਭਾਈਚਾਰਾ ਜਿਹੜਾ ਉਹਨਾਂ ਨੂੰ ਇਹ ਉਹਨਾਂ ਲਈ ਤਾਂ ਬਹੁਤ ਵੱਡੀ ਚੀਜ਼ ਹੈ, ਜਿਹੜਾ ਆਟਾ ਦਾਲ ਸਕੀਮ ਉਹਨਾਂ ਨੂੰ ਮਿਲਦੀ ਹੈ, ਚਲੋ ਉਹਨਾਂ ਨੂੰ ਕੁਛ ਉਹਨਾਂ ਦੀ ਹੈਲਪ ਹੋ ਜਾਂਦੀ ਹੈ ਨਾਲ। ਪਰ ਜੇ ਆਪਾਂ ਲੀਡਰਾਂ ਤੋਂ ਮੰਗਣਾ ਤਾਂ ਬਾਈ ਚੰਗੇ ਹੋਸਪਿਟਲ, ਚੰਗੇ ਸਕੂਲ ਮੰਗੋ। ਅਤੇ ਮੇਰੀ ਤੁਹਾਨੂੰ ਵੀ ਬੇਨਤੀ ਇਹੀ ਆ ਹੱਥ ਬੰਨ੍ਹ ਕੇ ਬਾਈ ਕਿ ਤੁਸੀਂ ਜੇ ਕੋਈ ਕੋਈ ਹੁਣ ਜਿਵੇਂ ਐਨ ਆਰ ਆਈ ਭਰਾ ਬਾਹਰ ਬੈਠੇ ਆ, ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਤੁਸੀਂ ਜੇ ਮਦਦ ਵੀ ਕਰਨੀ ਹੈ, ਤੁਸੀਂ ਪਹਿਲੀ ਗੱਲ ਤਾਂ ਸਕੂਲ ਬਾਰੇ ਸੋਚੋ, ਤੁਹਾਡੇ ਪਿੰਡ ਦਾ ਜਿਹੜਾ ਸਕੂਲ ਹੈ, ਜੇ ਤੁਸੀਂ ਕੁਛ ਦੇਣਾ ਤਾਂ ਸਕੂਲ ਨੂੰ ਦਿਓ। ਧਾਰਮਿਕ ਸਥਾਨਾਂ 'ਤੇ ਨਾ ਪੈਸਾ ਲਾਓ ਬਾਈ, ਬਹੁਤ ਉੱਥੇ ਚੜ੍ਹਾਵਾ, ਹੁਣ ਸਕੂਲ 'ਚ ਤਾਂ ਕੋਈ ਚੜ੍ਹਾਵਾ ਨਹੀਂ ਚੜ੍ਹਦਾ।
ਗੁਰੂ ਘਰ ਤਾਂ ਆਪਾਂ ਜਾਂਦੇ ਹਾਂ, ਆਪਾਂ ਮਾੜੇ ਤੋਂ ਮਾੜਾ ਬੰਦਾ ਵੀ ਦਸ ਰੁਪਈਏ ਪੰਜ ਰੁਪਈਏ ਟੇਕਦਾ ਹੀ ਟੇਕਦਾ। ਅਤੇ ਗੁਰੂ ਘਰ ਸੁੱਖ ਨਾਲ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਬਣੇ ਹੋਏ ਹੈ। ਅਤੇ ਅਸਲ ਤਾਂ ਕੋਸ਼ਿਸ਼ ਇਹ ਕਰੋ ਹਰੇਕ ਪਿੰਡ 'ਚ ਇੱਕੋ ਹੀ ਹੋਵੇ, ਇੱਕ ਇੱਕ ਗੁਰੂ ਘਰ ਕਾਫੀ ਹੈ। ਪਰ ਜਿਹੜੇ ਸਾਡੇ ਜਾਤ ਹੰਕਾਰੀ ਲੋਕ ਹੈ, ਉਹ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਹੈ ਨਾ, ਆਪਾਂ ਬਾਹਲਾ ਕੁਛ ਬੋਲ ਨਹੀਂ ਸਕਦੇ ਕਿਸੇ ਬਾਰੇ ਐਵੇਂ। ਪਰ ਮੇਰੀ ਬੇਨਤੀ ਤੁਹਾਨੂੰ ਇਹੀ ਆ, ਜਿੰਨੇ ਵੀ ਨੌਜਵਾਨ ਭੈਣਾਂ ਭਰਾ ਮੈਨੂੰ ਦੇਖਦੇ ਆ, ਜੇ ਤੁਸੀਂ ਦਾਨ ਪੁੰਨ ਕਰਨਾ ਤੁਹਾਡੇ, ਚਲੋ ਤੁਹਾਨੂੰ ਪਰਮਾਤਮਾ ਨੇ ਉਹੋ ਜਿਹਾ ਕਰਤਾ। ਮੈਂ ਤਾਂ ਕੱਲ੍ਹ ਨੂੰ ਮੇਰਾ ਕੋਈ ਪਰਮਾਤਮਾ ਨੇ ਬਾਂਹ ਫੜ ਲਈ, ਮੈਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ, ਮੈਂ ਤਾਂ ਕਿਸੇ ਸਕੂਲ 'ਤੇ ਪੈਸਾ ਲਾ ਦਿਆ ਕਰੂੰ, ਕਿਸੇ ਡੇਰੇ 'ਚ। ਜਿਵੇਂ ਹੁਣ ਢੱਡਰੀਆਂ ਵਾਲਾ ਬਾਬਾ ਹੈ, ਢੱਡਰੀਆਂ ਵਾਲਾ ਬਾਬਾ ਆਪਾਂ ਇਹ ਨਹੀਂ ਕਹਿੰਦੇ ਕੋਈ ਮਾੜਾ ਨਹੀਂ, ਵਧੀਆ ਉਹਦਾ ਪ੍ਰਚਾਰ ਹੈ, ਵਧੀਆ ਉਹ ਲੋਕਾਂ ਨੂੰ ਰੱਬ ਨਾਲ ਜੋੜਦਾ। ਪਰ ਉੱਥੇ ਤੁਸੀਂ ਦੇਖਿਆ ਕਦੇ ਕੋਈ ਆਇਆ ਡਿਫੈਂਡਰ ਦੇ ਗਿਆ, ਕਦੇ ਕੋਈ ਆਇਆ ਬਾਹਰਲਾ ਐਨ ਆਰ ਆਈ ਭਰਾ ਉੱਥੇ ਆਹ ਚੀਜ਼ ਦੇਤੀ ਜੀ, ਉਹਨਾਂ ਨੂੰ ਇੰਨੇ ਪੈਸੇ ਦੇਤੇ ਜੀ, ਹੈ ਨਾ। ਇਹ ਪੈਸੇ ਨਾ ਦਿਓ ਬਈ, ਸਕੂਲਾਂ 'ਤੇ ਪੈਸਾ ਲਾ ਦਿਓ ਪਿੰਡ ਦਿਆਂ 'ਤੇ, ਕਿਸੇ ਗਰੀਬ ਬੱਚੇ ਨੂੰ ਪੜ੍ਹਾ ਦਿਓ। ਅਤੇ ਲੀਡਰਾਂ ਤੋਂ ਸਿਰਫ ਇਹ ਮੰਗ ਕਰੋ ਕਿ ਬਈ ਸਾਨੂੰ ਚੰਗੇ ਸਕੂਲ ਦਿਓ, ਸਾਨੂੰ ਚੰਗੇ ਹੋਸਪਿਟਲ ਦਿਓ, ਹੋਰ ਕਾਸੇ ਦੀ ਆਸ ਨਾ ਰੱਖੋ ਲੀਡਰ ਤੋਂ। ਮੇਰੀ ਤੁਹਾਨੂੰ ਬੇਨਤੀ ਹੈ ਨੌਜਵਾਨਾਂ ਨੂੰ, ਨੌਜਵਾਨ ਭਰਾ ਜਾਗਣਗੇ। ਜਿਹੜੇ ਆਪਣੇ ਪਹਿਲਾਂ ਵਾਲੇ ਬਜ਼ੁਰਗ ਆ, ਉਹ ਤਾਂ ਮੈਨੂੰ ਪਤਾ ਹੈ, ਉਹ ਤਾਂ ਪਤਾ ਕੀ ਕਰਦੇ ਆ ਲੋਕ, ਮੈਂ ਪਿੰਡਾਂ 'ਚ ਦੇਖੇ ਆ। ਮੰਨ ਲਓ ਹੁਣ ਆਮ ਪਾਰਟੀ ਦੀ ਸਰਕਾਰ ਹੈ, ਜਿਹੜੇ ਉਹਦੇ ਵਿਰੋਧੀ ਹੈ ਉਹ ਹੁਣ ਤਿਆਰ ਬੈਠੇ ਆ ਵੀ ਜਦੋਂ ਸਾਡੀ ਸਰਕਾਰ ਆਈ। ਹੁਣ ਉਹ ਕੀ ਕਰਦੇ ਆ, ਜੇ ਕੋਈ ਦੂਜੀ ਪਾਰਟੀ ਵਾਲਿਆਂ ਦਾ ਕੰਮ ਹੈ, ਆਮ ਪਾਰਟੀ ਵਾਲੇ ਡਿੱਕਾ ਲਾਈ ਜਾਂਦੇ ਆ ਵੀ ਸਰਕਾਰ ਸਾਡੀ ਆ, ਉਹ ਆਪਾਂ ਇਹਨਾਂ ਦਾ ਕੰਮ ਨਹੀਂ ਹੋਣ ਦਿੰਦੇ। ਜਦੋਂ ਉਹਨਾਂ ਦੀ ਸਰਕਾਰ ਆ ਜਾਂਦੀ ਹੈ ਤਾਂ ਉਹ ਦੂਜੇ ਡਿੱਕਾ ਲਾਉਣ। ਇਹ ਚੀਜ਼ਾਂ 'ਚ ਬਈ ਆਪਾਂ ਮਰ ਗਏ ਬਸ। ਇਹ ਚੀਜ਼ਾਂ 'ਚ ਆਪਣੇ ਪਿੰਡਾਂ ਦਾ ਆਪਣਾ ਵਿਕਾਸ ਰੁਕ ਗਿਆ। ਲੀਡਰਾਂ ਨੂੰ ਕੀ ਆ, ਉਹਦਾ ਕੁਰਸੀ ਲੈ ਲੈਂਦੇ ਆ, ਪੰਜ ਸੱਤ ਸਾਲ ਪੰਜ ਸਾਲ ਖਾਂਦੇ ਆ ਦੱਬ ਕੇ, ਉਹਨਾਂ ਨੂੰ ਤਨਖਾਹ ਵੀ ਆਉਂਦੀ ਹੈ, ਸਾਰਾ ਕੁਛ ਆਉਂਦਾ, ਅਤੇ ਉਦੋਂ ਬਾਅਦ ਉਹ ਚੁੱਪ ਹੋ ਜਾਂਦੇ ਆ, ਉਹਨਾਂ ਨੂੰ ਕੋਈ ਮਤਲਬ ਨਹੀਂ। ਪੈਨਸ਼ਨ ਲੱਗ ਜਾਂਦੀ ਹੈ ਪਤਾ ਨਹੀਂ ਕਿੰਨੀ, ਆਪਾਂ ਨੂੰ ਤਾਂ ਇਹ ਰਾਜਨੀਤੀ ਬਾਰੇ ਬਾਹਲੀ ਜਾਣਕਾਰੀ ਨਹੀਂ। ਸੋ ਮੇਰੀ ਬੇਨਤੀ ਤੁਹਾਨੂੰ ਸਾਰੇ ਭਰਾਵਾਂ ਨੂੰ ਇਹੀ ਆ ਕਿ ਜੇ ਤੁਸੀਂ ਕੋਈ ਦਾਨ ਪੁੰਨ ਕਰਨਾ ਵੀ ਆ ਤਾਂ ਤੁਸੀਂ ਪਿੰਡ ਦੇ ਸਕੂਲ 'ਤੇ ਪੈਸਾ ਲਾਓ, ਕਿਸੇ ਗਰੀਬ ਬੱਚੇ ਨੂੰ ਪੜ੍ਹਾ ਦਿਓ, ਹੋਰ ਕਿਤੇ ਰੁਪਈਆ ਨਾ ਦਿਓ, ਨਾ ਡੇਰੇ 'ਚ ਨਾ ਗੁਰੂ ਘਰ 'ਚ। ਸਾਰੇ ਸੁੱਖ ਨਾਲ ਵਧੀਆ ਬਣੇ ਹੋਏ ਆ। ਸੋ ਇੰਨੀਆਂ ਕੁ ਬੇਨਤੀਆਂ ਬਾਈ, ਅਤੇ ਮੈਂ ਦੁਬਾਰਾ ਫੇਰ ਦੱਸ ਦਿੰਦਾ, ਜਿਹੜਾ ਭਰਾ ਮੈਨੂੰ ਕਈ ਕਹਿ ਦਿੰਦੇ ਆ ਬਾਈ ਅਸੀਂ ਕੋਈ ਨਹੀਂ ਤੇਰੀ ਮਦਦ, ਮੈਨੂੰ ਬਾਈ ਹਜੇ ਕੋਈ ਲੋੜ ਨਹੀਂ। ਜੇ ਮੈਨੂੰ ਪਰਮਾਤਮਾ ਨਾ ਕਰੇ ਕਦੇ ਗਾਣਾ ਰਿਕਾਰਡ ਕਰਾਇਆ, ਉਦੋਂ ਖਰਚਾ ਕਾਫੀ ਹੁੰਦਾ ਹੈ ਨਾ। ਜੇ ਮੈਨੂੰ ਲੋੜ ਪਈ ਮੈਂ ਤੁਹਾਨੂੰ ਦੱਸੂਗਾ। ਬਾਕੀ ਤੁਹਾਡਾ ਧੰਨਵਾਦ, ਤੁਸੀਂ ਸਪੋਰਟ ਕਰ ਦਿਆ ਕਰੋ, ਇੰਨਾ ਬਹੁਤ ਹੈ। ਸੋ ਗਾਣਾ ਤੜਕੇ ਅੱਠ ਵਜੇ ਆਪਣਾ ਆ ਜਾਊਗਾ ਸਿੱਖਿਆ ਕ੍ਰਾਂਤੀ ਬਾਰੇ, ਕਿ ਦੇਖੀਆਂ ਸਕੂਲ ਦੀਆਂ ਛੱਤਾਂ ਚੋਂਦੀਆਂ ਤੇ ਸਿੱਖਿਆ ਕ੍ਰਾਂਤੀ ਕਾਗਜ਼ਾਂ 'ਚ ਆਈ ਹੈ, ਇਕੱਲੇ ਕਾਗਜ਼ਾਂ 'ਚ ਆਈ ਹੈ। ਬਾਈ ਜਿੰਨੇ ਕਮੈਂਟ ਕਰ ਰਹੇ ਹੋ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ, ਸ਼ੁਕਰੀਆ, ਮਿਹਰਬਾਨੀ। ਸੋ ਬਸ ਤੁਸੀਂ ਸਪੋਰਟ ਮੇਰੀ ਵੀਡੀਓ ਲਾਇਕ ਸ਼ੇਅਰ ਕਮੈਂਟ ਕਰ ਦਿਆ ਕਰੋ ਬਾਈ, ਐਡਾ ਇੰਨਾ ਹੀ ਤੁਹਾਡਾ ਬਹੁਤ ਹੈ ਬਸ। ਹੋਰ ਮੈਂ ਹੁਣ ਕੋਈ ਨਾ ਹੀ ਮੈਂ ਆਪਾਂ ਕਦੇ ਕਿਸੇ ਤੋਂ ਆਸ ਰੱਖੀ ਹੈ ਤੇ ਨਾ ਹੀ ਪ੍ਰਮਾਤਮਾ ਇਹੋ ਜਿਹਾ ਦਿਨ ਲਿਆਵੇ, ਹਨਾ। ਸੋ ਇੰਨੀਆਂ ਕੁ ਬੇਨਤੀਆਂ ਸੀ, ਪ੍ਰਵਾਨ ਕਰਿਓ ਤੇ ਗਾਣਾ ਆਪਣਾ ਜ਼ਰੂਰ ਸੁਣਿਓ। ਧੰਨਵਾਦ, ਰੱਬ ਰਾਖਾ, ਸਤਿ ਸ਼੍ਰੀ ਅਕਾਲ।